ਖਬਰ ਹੈ, Moosewala ਦੇ ਸਾਥੀ ਗਵਾਹ ਦੇ ਵਜੋਂ ਕੋਰਟ ਵਿੱਚ ਪੇਸ਼ ਨਹੀਂ ਹੋਏ। ਤਾਂ Moosewala ਦੇ ਨਾਲ Thar ਦੇ ਵਿੱਚ ਸਵਾਰ ਦੋਵੇਂ ਨੌਜਵਾਨ ਗਵਾਹੀ ਦੇ ਲਈ ਨਹੀਂ ਪੁੱਜੇ ਕੋਰਟ। ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਗਵਾਹੀ ਅੱਜ ਨਹੀਂ ਦਿੱਤੀ ਕਿਉਂਕਿ ਕੋਰਟ ਨਹੀਂ ਪਹੁੰਚੇ। ਤਾਂ ਵਾਰਦਾਤ ਦੇ ਦੌਰਾਨ ਦੱਸਦੇ ਕਿ Moosewala ਦੇ ਨਾਲ ਗੱਡੀ ਦੇ ਵਿੱਚ ਦੋਵੇਂ ਸਵਾਰ ਸਨ। ਮਾਨਸਾ ਕੋਰਟ ਦੇ ਵਿੱਚ ਹੁਣ ਛੱਬੀ ਜੁਲਾਈ ਨੂੰ ਸੁਣਵਾਈ ਹੋਏਗੀ ਔਰ ਕਾਰਨ ਵੀ ਜਿਹੜੇ ਨੇ ਉਹ ਨਿੱਜੀ ਦੱਸੇ ਗਏ ਨੇ। ਸੋ ਦੱਸਦੀਏ ਕਿ ਚਾਰਜ ਸ਼ੀਟ ਪੇਸ਼ ਹੋ ਚੁੱਕੀ ਹੈ Moosewala ਕਤਲਕਾਂਡ ਨੂੰ ਲੈ ਕੇ ਔਰ ਲਗਾਤਾਰ ਪੇਸ਼ੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਤਾਂ ਜਿਸ ਦੇ ਚੱਲਦੇ ਗਵਾਹਾਂ ਦੀ ਪੇਸ਼ੀ ਹੁੰਦੀ ਹੈ। ਪਰ ਵੱਡੀ ਖਬਰ ਹੈ, ਜਿਹੜੇ Moosewala ਦੇ ਨਾਲ ਉਸ ਵੇਲੇ ਸਵਾਰ ਸਨ Thar ਦੇ ਵਿੱਚ ਦੋਵੇਂ ਨੌਜਵਾਨ, ਉਹ ਦੋਵੇਂ ਨੌਜਵਾਨ ਜਿਹੜੇ ਨੇ ਉਹ ਪੇਸ਼ ਨਹੀਂ ਹੋਏ ਕੋਰਟ ਦੇ ਵਿੱਚ ਔਰ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਹੈ। ਤਾਂ ਵਾਰਦਾਤ ਦੇ ਦੌਰਾਨ ਦੋਵੇਂ ਹੀ ਗੱਡੀ ਦੇ ਵਿੱਚ Moosewala ਦੇ ਨਾਲ ਸਵਾਰ ਸਨ। ਹਾਲਾਂਕਿ ਉਹਨਾਂ ਦੇ ਵਿੱਚੋਂ ਇੱਕ ਅੱਗੇ ਬੈਠਾ ਹੋਇਆ ਜਿਹੜਾ ਨੌਜਵਾਨ ਹੈ ਉਹ ਉਸ ਵੇਲੇ ਜ਼ਖਮੀ ਵੀ ਹੋਇਆ ਸੀ, ਉਸ ਦੇ ਵੀ ਬਾਂਹ ਤੇ ਜਿਹੜੀ ਗੋਲੀ ਹੈ ਉਹ ਲੱਗੀ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਤਾਬੜਤੋੜ ਗੋਲੀਆਂ ਹਮਲਾਵਰਾਂ ਨੇ ਚਲਾਈਆਂ ਸਨ, ਦੋਵੇਂ ਹੱਥਾਂ ਦੇ ਨਾਲ ਵੀ ਗੋਲੀਆਂ ਜਿਹੜੀਆਂ ਨੇ ਉਹ Moosewala ਤੇ ਵਰਾਈਆਂ ਜਾ ਰਹੀਆਂ ਸਨ। ਏ ਕੇ ਸੰਤਾਲੀ ਦੀ ਵਰਤੋਂ ਹੋਈ ਔਰ ਕਿਸ ਤਰੀਕੇ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਸ਼ਰੇਆਮ ਸਰੇ ਰਾਹ ਇਹ ਮਰਡਰ ਕਰ ਦਿੱਤਾ ਗਿਆ ਸੀ। ਤਾਂ ਉਸ ਵੇਲੇ ਇਹ ਦੋਵੇਂ ਨੌਜਵਾਨ Moosewala ਦੇ ਨਾਲ ਮੌਜੂਦ ਸਨ ਔਰ ਖੱਬੇ ਸੀਟ, ਕਿਉਂਕਿ ਡਰਾਈਵਿੰਗ ਸੀਟ ਤੇ ਖੁਦ Moosewala ਬੈਠਾ ਹੋਇਆ ਸੀ ਔਰ ਨਾਲ ਬਿਲਕੁਲ ਜਿਹੜੀ ਸੀਟ ਹੈ ਉਸ ਦੇ ਬੈਠਾ ਹੋਇਆ ਸੀ ਉਸ ਦਾ ਦੋਸਤ ਜਿਸ ਦੇ ਬਾਂਹ ਦੇ ਵਿੱਚ ਗੋਲੀ ਲੱਗੀ ਸੀ। ਤਾਂ ਹੁਣ ਦੱਸ ਦਈਏ ਕਿ ਅੱਜ ਬੀਤੇ ਦਿਨ ਜਦੋਂ ਪੇਸ਼ ਹੋਣਾ ਸੀ ਤਾਂ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ। ਤਾਂ ਕੁੱਲ ਮਿਲਾ ਕੇ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਗਵਾਹੀ ਦੇ ਲਈ ਨਹੀਂ ਪੁੱਜੇ ਔਰ ਅਗਲੀ ਸੁਣਵਾਈ ਜਿਹੜੀ ਹੈ ਉਹ ਛੱਬੀ ਜੁਲਾਈ ਨੂੰ ਹੋਏਗੀ। ਤਾਂ ਕੁੱਲ ਮਿਲਾ ਕੇ ਲਗਾਤਾਰ ਪਰਿਵਾਰ ਇਨਸਾਫ ਮੰਗ ਰਿਹਾ ਹੈ, ਲਗਾਤਾਰ ਪਰਿਵਾਰ ਦਾ ਇਹੀ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਸਾਡੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਸਿੱਧੇ ਤੌਰ ਤੇ ਸਮਾਂ ਕਾਫੀ ਅੱਗੇ ਆਪਣੀ ਚਾਲ ਚੱਲਦਾ ਜਾ ਰਿਹਾ ਹੈ। ਤਾਂ ਲਗਾਤਾਰ ਇਨਸਾਫ ਨੂੰ ਲੈ ਕੇ ਸੰਸਦ ਦੇ ਵਿੱਚ ਵੀ ਆਵਾਜ਼ ਰਾਜਾ ਵੜਿੰਗ ਨੇ ਚੁੱਕੀ ਹੈ, ਪਰਿਵਾਰ ਨੇ ਉਸ ਤੇ ਸੰਤੁਸ਼ਟੀ ਜ਼ਾਹਿਰ ਕੀਤੀ, ਪਰ ਇਸੇ ਦੇ ਵਿਚਾਲੇ ਕਾਨੂੰਨ ਜਿਹੜਾ ਹੈ ਆਪਣਾ ਕੰਮ ਉਸੇ ਤਰੀਕੇ ਦੇ ਨਾਲ ਕਰਦਾ ਹੈ। ਤਾਂ ਬਲਦੇਵ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਬਲਦੇਵ, ਨਿੱਜੀ ਕਾਰਨਾਂ ਦਾ ਦੋਸਤਾਂ ਨੇ ਹਵਾਲਾ ਦਿੱਤਾ ਔਰ ਪੇਸ਼ ਨਹੀਂ ਹੋਏ ਗਵਾਹੀ ਦੇ ਤੌਰ ਤੇ, ਕੀ ਕੁਝ ਜਾਣਕਾਰੀ, ਕੀ ਕੁਝ ਤੁਹਾਡੇ ਕੋਲ ਪੂਰੀ ਇਨਫੋਰਮੇਸ਼ਨ, ਕਿਉਂਕਿ ਕਾਰਨ ਜਿਹੜੇ ਨੇ ਉਹ ਨਿੱਜੀ ਦਿੱਤੇ ਗਏ ਨੇ?
ਬਿਲਕੁਲ ਗੁਰਜੋਤ, ਇਹ ਦੂਜੀ ਗਵਾਹੀ ਹੈ ਪੇਸ਼ੀ ਦੇ ਲਈ। ਦੋ ਤਰੀਕਾਂ ਜਿਹੜੀਆਂ ਲੰਘ ਚੁੱਕੀਆਂ ਨੇ ਤੇ ਦੋਵਾਂ ਤੇ ਜਿਹੜੇ ਚਸ਼ਮਦੀਦ ਨੇ ਗੁਰਵਿੰਦਰ ਤੇ ਗੁਰਪ੍ਰੀਤ, ਉਹ ਹਾਜ਼ਰ ਨਹੀਂ ਹੋਏ। ਬੇਸ਼ੱਕ ਉਹ ਆਪਣੀ ਨਿੱਜੀ ਕਾਰਨ ਸਿਹਤ ਦਾ ਦੱਸਦੇ ਆ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ, ਪਰੰਤੂ ਅਦਾਲਤ ਦੇ ਵਿੱਚ ਹੁਣ ਕੇਸ ਹੈ ਜਿਹੜਾ ਗਵਾਹੀਆਂ ਤੇ ਹੈ ਤੇ ਇਸ ਤੋਂ ਸ਼ੁਰੂ ਹੋਣਾ ਹੈ, ਕਿਉਂਕਿ ਇਹ ਚਸ਼ਮਦੀਦ ਜਿਹੜੇ ਗਵਾਹ ਨੇ, ਮੇਨ ਕੇਸ ਹੈ ਜਿਹੜਾ ਇਹਨਾਂ ਦੀ ਗਵਾਹੀ ਤੇ ਖੜਾ ਹੈ।
ਹੂੰ
ਸਾਰਾ ਕੁਝ ਮੰਜ਼ਰ ਇਹਨਾਂ ਨੇ ਦੇਖਿਆ, ਸਿੱਧੂ ਮੂਸੇਵਾਲੇ ਦੇ ਉਸ ਦਿਨ ਇਹ Thar ਗੱਡੀ ਦੇ ਵਿੱਚ ਮੌਜੂਦ ਸੀ। ਇਸ ਕਰਕੇ ਅਦਾਲਤ ਪਹਿਲਾਂ ਇਹਨਾਂ ਦੀ ਗਵਾਹੀ ਕਰਾਉਣਾ ਚਾਹੁੰਦੀ ਹੈ, ਉਸ ਤੋਂ ਬਾਅਦ ਫਿਰ ਸਿੱਧੂ ਦੇ ਪਿਤਾ ਗਵਾਹੀ ਦੇਣਗੇ। ਤਾਂ ਹੁਣ ਲਗਾਤਾਰ ਦੋ ਪੇਸ਼ੀਆਂ ਪੈ ਚੁੱਕੀਆਂ, ਹੁਣ ਅਗਲੀ ਪੇਸ਼ੀ ਤੇ ਅਦਾਲਤ ਨੇ ਕਿਹਾ ਕਿ ਉਹ ਆ ਕੇ ਆਪਣੀ ਗਵਾਹੀ ਦੇਣ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਇਹ ਉਹਨਾਂ ਨੇ ਹਦਾਇਤ ਕੀਤੀ ਹੈ ਕਿ ਅਗਲੀ ਪੇਸ਼ੀ ਤੇ ਗਵਾਹੀ ਬਤੌਰ ਗਵਾਹ ਉਹ ਪੇਸ਼ ਹੋਣ। ਹੁਣ ਦੇਖਣਾ ਹੋਵੇਗਾ ਕਿ ਅਗਲੀ ਪੇਸ਼ੀ ਤੇ ਗੁਰਵਿੰਦਰ ਤੇ ਗੁਰਪ੍ਰੀਤ ਗਵਾਹੀ ਦਿੰਦੇ ਹੈ ਜਾਂ ਕੁਝ ਕੋਈ ਅੰਦਰਲਾ ਕਾਰਨ ਕੋਈ ਹੋਰ ਹੈ, ਇਹ ਆਉਣ ਵਾਲੀ ਪੇਸ਼ੀ ਤੇ ਪਤਾ ਚੱਲੇਗਾ। ਜੀ ਗੁਰਜੋਤ।
ਕੀ ਇਹ ਪੋਸਿਬਿਲਿਟੀ ਹੈ ਬਲਦੇਵ ਕਿ ਹੋਰ ਕੋਈ ਵਜ੍ਹਾ ਵੀ ਹੋਵੇ, ਕਿਉਂਕਿ ਨਿੱਜੀ ਕਾਰਨ ਤੁਸੀਂ ਦੱਸ ਰਹੇ ਦੋ ਪੇਸ਼ੀਆਂ ਤੇ ਉਹ ਨਹੀਂ ਆਏ ਔਰ ਇਸ ਦੇ ਨਾਲ ਸੁਭਾਵਿਕ ਤੌਰ ਤੇ ਦੇਰੀ ਹੋ ਰਹੀ ਹੈ ਇਨਸਾਫ ਦੇ ਵਿੱਚ?
ਬਿਲਕੁਲ, ਦੇਖੋ ਪੁਲਿਸ ਲਈ ਵੱਡਾ ਚੈਲੰਜ ਹੈ ਕਿ ਜਿਹੜੇ ਮੇਨ ਗਵਾਹ ਹੈ ਉਹਨਾਂ ਨੂੰ ਅਦਾਲਤ ਤੱਕ ਲੈ ਕੇ ਆਉਣ, ਕਿਉਂਕਿ ਦੂਸਰੇ ਪਾਸੇ ਕਿੰਨੇ ਵੱਡੇ ਖਤਰਨਾਕ ਗੈਂਗਸਟਰ ਨੇ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਗਵਾਹੀ ਦੇਣੀ ਹੈ। ਕਿਤੇ ਨਾ ਕਿਤੇ ਪ੍ਰੈਸ਼ਰ ਜ਼ਰੂਰ ਰਹਿੰਦਾ ਹੋਵੇਗਾ, ਪਰੰਤੂ ਹੁਣ ਅੰਦਰਲੀ ਗੱਲ ਕੀ ਹੈ ਇਹ ਤਾਂ ਬਿਹਤਰ ਉਹੀ ਦੱਸ ਸਕਦੇ ਆ। ਪਰੰਤੂ ਲਗਾਤਾਰ ਉਹ ਆਪਣਾ ਨਿੱਜੀ ਕਾਰਨ ਕਰਕੇ ਗਵਾਹੀ ਤੋਂ ਹੈ ਜਿਹੜੇ ਨਹੀਂ ਆ ਰਹੇ, ਤੇ ਅਗਲੀ ਤਰੀਕ ਤੇ ਕਲੀਅਰ ਹੋ ਜਾਵੇਗਾ ਕਿ ਨਿੱਜੀ ਕਾਰਨ ਹੈ ਜਾਂ ਕੋਈ ਅੰਦਰਲੀ ਗੱਲ ਕੋਈ ਹੋਰ ਹੈ, ਇਹ ਅਗਲੀ ਤਰੀਕ ਤੇ ਪਤਾ ਚੱਲੇਗਾ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਬਲਦੇਵ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਦੋਵੇਂ ਦੋਸਤ ਜਿਹੜੇ ਉਸ ਵੇਲੇ ਥਾਰ ਗੱਡੀ 'ਚ ਮੌਜੂਦ ਸਨ, ਜਿਨ੍ਹਾਂ ਨੇ ਉਹ ਸਾਰਾ ਦਰਦਨਾਕ ਮੰਜ਼ਰ ਆਪਣੇ ਅੱਖੀ ਵੇਖਿਆ ਹੈ, ਉਹਨਾਂ ਦੀ ਗਵਾਹੀ ਬੇਹੱਦ ਅਹਿਮ ਹੈ। ਅਗਲੀ ਸੁਣਵਾਈ ਛੱਬੀ ਨੂੰ ਹੈ, ਦੇਖਣਾ ਹੋਏਗਾ ਪੇਸ਼ ਹੋਣਗੇ ਜਾਂ ਫਿਰ ਨਹੀਂ।